ਸਵਾਲਾਂ ਦੇ ਵਿੱਚ ਤਮਾਸ਼ਬੀਨ ਹੋਣ ਦਾ ਭਰਮ ਆ ਜਿਹੜਾ ਬਾਖੂਬ ਤਰੀਕੇ ਨਾਲ ਉੱਭਰ ਕੇ ਸਾਡੇ ਸਾਹਮਣੇ ਆ ਜਾਂਦਾ ਤੇ ਅਸੀਂ ਝੱਟ ਫੜ ਲੈਂਦੇ ਹਾਂ ਕਿ ਇਹ ਬੰਦਾ ਸੰਘਰਸ਼ ਦੇ ਵਿੱਚ ਨਹੀਂ ਹੈਗਾ, ਇਹ ਵਿਹਲਾ ਜਾਂ ਫਿਰ ਦੂਰੋਂ ਖੜ੍ਹ ਕੇ ਤਮਾਸ਼ਾ ਦੇਖ ਰਿਹਾ ਤੇ ਇਹਦਾ ਸਿੱਖੀ ਨਾਲ ਜਾਂ ਸਿੱਖ ਸੰਘਰਸ਼ ਨਾਲ ਜਾਂ ਸਿੱਖ ਇਤਿਹਾਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਤਾਂ ਇਹ ਚਿੰਤਾ ਪ੍ਰਗਟ ਕਰ ਰਿਹਾ, ਤਾਂ ਇਹਦੇ ਮਨ ਚੋਂ ਚਿੰਤਾ ਡਰ ਗਿਆ ਇਹ ਬਿਲਕੁਲ। ਹਾਲਾਂਕਿ ਜਦੋਂ ਜਿਹੜੇ ਲੋਕ ਅਪੋਲੋਜੈਟਿਕ ਹੁੰਦੇ ਨੇ ਉਹ ਵੱਖਰਾ ਇੱਕ, ਭਾਵੇਂ ਕਾਮਰੇਡ ਨੇ ਭਾਵੇਂ ਇੰਡੀਅਨ ਨੈਸ਼ਨਲਿਸਟ ਨੇ, ਜਦੋਂ ਉਹ ਆਪਣੇ ਤੌਰ ਦੇ ਉੱਤੇ ਕਿਸੇ ਤਰੀਕੇ ਜਾਂ ਉਹਨਾਂ ਦੇ ਨਾਲ ਤਾਲ 'ਚ ਤਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹ ਸਪਸ਼ਟ ਤੌਰ ਦੇ ਉੱਤੇ ਉਹਦੇ 'ਚ ਦੋ ਗੱਲਾਂ ਨੇ, ਜਾਂ ਤਾਂ ਉਹ ਥੱਕ ਗਏ ਸੰਘਰਸ਼ ਤੋਂ ਜਾਂ ਫਿਰ ਉਹ ਗੋਡੇ ਟੇਕ ਗਏ। ਹੁਣ ਇਹਦੇ 'ਚ ਥੱਕਣ ਵਾਲੀ ਤਾਂ ਗੱਲ ਹੈ ਨਹੀਂ, ਕਿਉਂਕਿ ਜਿਹੜਾ ਸੰਘਰਸ਼ ਹੁੰਦਾ ਸੰਘਰਸ਼ ਦੇ ਵਿੱਚ ਥੱਕਦਾ ਨਹੀਂ ਹੈਗਾ ਕੋਈ। ਸੰਘਰਸ਼ ਤਾਂ ਆਖਰੀ ਸਾਹ ਤੱਕ ਲੜੇ ਜਾਂਦੇ ਹੁੰਦੇ ਨੇ, ਉਹਦੇ 'ਚ ਥਕਾਵਟ ਕੀ ਹੈ, ਉਹਦੇ 'ਚ ਟਾਇਰਡਨੈਸ ਨਹੀਂ ਹੁੰਦੀ ਹੈਗੀ। ਹਾਲਾਂਕਿ ਵੱਖ-ਵੱਖ ਦੁਨੀਆ ਦੇ ਜਿਹੜੇ ਫਿਲਾਸਫਰ ਹੋਏ ਨੇ, ਵਿਦਵਾਨ ਹੋਏ ਨੇ, ਉਹ ਇਸ ਗੱਲ ਨੂੰ ਮੰਨਦੇ ਨੇ ਕਿ ਸੰਘਰਸ਼ ਦੇ ਵਿੱਚ ਬੰਦਾ ਥੱਕ ਵੀ ਜਾਂਦਾ ਕਿਸੇ ਪੜਾਅ ਦੇ ਉੱਤੇ ਆ ਕੇ, ਪਰ ਸਿੱਖ ਆ ਜਿਹੜਾ ਉਹ ਸੰਘਰਸ਼ ਦੇ ਵਿੱਚ ਕਦੇ ਨਹੀਂ ਥੱਕਦਾ ਹੈਗਾ। ਹਾਂ, ਜਿਹੜੇ ਐਦਾਂ ਦੇ ਲੋਕ ਨੇ ਨਾ ਅਪੋਲੋਜੈਟਿਕ, ਉਹਨਾਂ ਨੇ ਇੱਕ ਤਰੀਕੇ ਨਾਲ ਹਾਰ ਮੰਨ ਲਈ ਹੁੰਦੀ ਹੈ। ਸੋ ਇਹ ਗੱਲ ਬੜੀ ਸਪਸ਼ਟ ਹੈ ਆਪਣੇ ਤੌਰ ਦੇ ਉੱਤੇ। ਸੋ ਇੱਥੇ ਜੇ ਆਪਾਂ ਮਤਲਬ ਗੱਲ ਕਰੀਏ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਤੇ ਇਹ ਅਸੀਂ ਕਹਾਂਗੇ ਕਿ ਆਪਣੇ ਆਪ ਦੇ ਵਿੱਚ ਸਾਡਾ ਵੀ ਇਹੀ ਮੰਤਰ ਸਾਨੂੰ ਗੁਰੂ ਦੇ ਕੇ ਗਿਆ, ਸਾਨੂੰ ਗੁਰੂ ਨੇ ਇਹ ਸਬਕ ਦਿੱਤਾ, ਸਾਨੂੰ ਹੁਕਮ ਕੀਤਾ ਕਿ ਜਦੋਂ ਤੱਕ ਇਹ ਤਾਂ ਹੁਣ ਆਪਣੇ ਆਲੇ ਦੁਆਲੇ ਦੀ ਗੱਲ ਹੋ ਗਈ ਨਾ, ਕਿਛ ਸੁਣੀਐ ਕਿਛ ਕਹੀਐ, ਪਰ ਜਦੋਂ ਸਾਡੇ ਸੰਘਰਸ਼ ਦੀ ਗੱਲ ਆਉਂਦੀ ਹੈ, ਆਜ਼ਾਦੀ ਦੀ ਗੱਲ ਆਉਂਦੀ ਹੈ, ਉੱਥੇ ਵੀ ਅਸੀਂ ਪਿੱਛੇ ਨਹੀਂ ਹਟਣਾ ਹੈਗਾ। ਉੱਥੇ ਵੀ ਅਸੀਂ ਜਿਹੜਾ ਹੈ ਉਹ ਲਗਾਤਾਰ ਆਪਣੀ ਜਿਹੜੀ ਗੱਲਬਾਤ ਹੈ ਉਹ ਕਰਦੇ ਰਹਿਣਾ। ਹੁਣ ਜਿਹੜਾ ਟਰੰਪ ਵੱਲੋਂ ਟਵੀਟ ਆ ਜਾਂ ਟਰੰਪ ਵੱਲੋਂ ਜਿਹੜੀ ਪ੍ਰੈਜ਼ੀਡੈਂਟ ਟਰੰਪ ਵੱਲੋਂ ਗੱਲਬਾਤ ਕੀਤੀ ਗਈ ਆ, ਉਹਦੇ 'ਚ ਜਿਹੜੇ ਸਾਡੇ ਬੰਦਿਆਂ ਦਾ ਡਰ ਆ ਜਾਂ ਜਿਨ੍ਹਾਂ ਨੂੰ ਭਰਮ ਆ ਕਿ ਅਸੀਂ ਵੀ ਸੰਘਰਸ਼ ਦੇ ਵਿੱਚ ਹਿੱਸਾ ਲੈ ਰਹੇ ਹਾਂ ਪਰ ਉਹ ਨਹੀਂ ਲੈ ਰਹੇ, ਤਾਂ ਉਹ ਕਹਿੰਦੇ ਨੇ ਕਿ ਇਹ ਮਸਲਾ ਕੀ ਆ ਸਾਰਾ, ਕਿਤੇ ਇਹ ਦਾ। ਸੋ ਮੈਂ ਉਹਨਾਂ ਨੂੰ ਕਲੀਅਰ ਕਰਦਾ, Trump shakes with right hand and slaps with left hand. ਇੱਕ ਹੱਥ ਨਾਲ ਉਹ ਹੱਥ ਮਿਲਾਉਂਦਾ ਤੇ ਦੂਜੇ ਨਾਲ ਚਾਂਟਾ ਮਾਰਦਾ। ਇਹ ਟਰੰਪ ਦਾ ਸੁਭਾਅ, ਇਹ ਟਰੰਪ ਹੈ, ਇਹ ਪ੍ਰੈਜ਼ੀਡੈਂਟ ਹੈ, ਇਹ ਅਮਰੀਕਾ ਦਾ ਸੁਭਾਅ। ਤੇ ਇਹ ਉਹਨਾਂ ਦੇ ਲਈ ਹੈ ਜਿਹੜੇ ਭਾ ਜਿਹੜੇ ਕੰਟਰੀ ਦਾ, ਜਿਹੜੀ ਧਿਰ ਦਾ ਹੋਊਗਾ, ਅਮਰੀਕਾ ਨੇ ਉਹਨੂੰ ਉਸੇ ਤਰੀਕੇ ਨਾਲ ਨਜਿੱਠਣਾ। ਇਹ ਅਮਰੀਕਾ ਦੀ ਫਿਤਰਤ ਹੈ, ਅਮਰੀਕਾ ਦਾ ਇਤਿਹਾਸ ਵੀ ਇਹ ਰਿਹਾ। ਤੇ ਜੇ ਸੂਹੀ ਗੁਣਵੰਤੀ ਮਹੱਲਾ ਪਹਿਲਾ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 763 ਅੰਕ ਦੇ ਉੱਤੇ, ਹਉ ਆਪਹੁ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮਾਓ ਜੀਓ, ਹਰ ਭਗਤ ਖਜ਼ਾਨਾ ਬਖਸ਼ਿਆ ਗੁਰੂ ਨਾਨਕ ਕੀਆ ਪਸਾਉ ਜੀਓ। ਇਹ ਜੋ ਆਪਾਂ ਬੋਲ ਰਹੇ ਹਾਂ, ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਓ। ਇਹ ਅਸੀਂ ਜੋ ਬੋਲ ਰਹੇ ਹਾਂ ਨਾ, ਜੋ ਅਸੀਂ ਗੱਲਬਾਤ ਕਰ ਰਹੇ ਹਾਂ ਇਸ ਮੋਰਚੇ ਤੋਂ, ਇਹ ਅਸੀਂ ਨਹੀਂ ਕਰ ਰਹੇ, ਸਭ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਆ, ਉਹਦੇ ਹੁਕਮ ਦੇ ਵਿੱਚ ਅਸੀਂ ਬੋਲ ਰਹੇ ਹਾਂ, ਕਹਿ ਰਹੇ ਹਾਂ। ਹਰ ਭਗਤ ਖਜ਼ਾਨਾ ਬਖਸ਼ਿਆ, ਇਹ ਖਜ਼ਾਨਾ ਉਸੇ ਦਾ ਬਖਸ਼ਿਆ ਹੋਇਆ, ਗੁਰੂ ਨਾਨਕ ਕੀਆ ਪਸਾਉ ਜੀਓ। ਸੋ ਟਰੰਪ ਜੇ ਸੱਜੇ ਹੱਥ ਨਾਲ ਹੈਂਡਸ਼ੇਕ ਕਰਦਾ ਤਾਂ ਖੱਬੇ ਹੱਥ ਨਾਲ ਉਹ ਖਿੱਚ ਕੇ ਮਾਰਦਾ ਵੀ ਹੈ। ਸੱਜਾ ਹੱਥ ਵਿਖਾ ਕੇ ਮਾਰੀ ਸੂ ਖੱਬੀ, ਇਹ ਕਵਿਤਾ ਇੱਕ ਬਹੁਤ ਮਸ਼ਹੂਰ ਪਾਕਿਸਤਾਨ ਦੇ ਸ਼ਾਇਰ ਦੀ। ਤੇ ਇੱਦਾਂ ਹੀ ਫਿਰ ਅਸੀਂ ਗੁਰਬਾਣੀ ਦਾ ਇੱਕ ਵਾਰੀ ਫੇਰ ਗੁਰਬਾਣੀ ਦਾ ਓਟ ਆਸਰਾ ਜ਼ਰੂਰ ਲੈਂਦੇ ਹਾਂ, ਗੁਰੂ ਦਾ ਆਸਰਾ ਤਾਂ ਲੈਣਾ ਹੀ ਪਏਗਾ। ਪਤ ਅਪਤ ਤਾਂ ਕੀ ਨਹੀਂ ਲਾਜ, ਤਬ ਜਾਣੋਗੇ ਜਬ ਉਗਰੈਗੋ ਪਾਜ। ਇਹ ਜੋ ਅਸੀਂ ਹੁਣ ਦੇਖ ਰਹੇ ਹਾਂ ਸਾਹਮਣੇ ਸਕਰੀਨ ਦੇ ਉੱਤੇ, ਸਾਹਮਣੇ ਜੋ ਖਬਰਾਂ ਦੇ ਵਿੱਚ ਦੇਖ ਰਹੇ ਹਾਂ, ਟੀਵੀ ਦੇ ਉੱਤੇ ਦੇਖ ਰਹੇ ਹਾਂ ਜਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਟਰੰਪ ਨੇ ਜੀ ਇੱਦਾਂ ਹੁਣ ਸਮਝੌਤਾ ਕਰ ਲੈਣਾ। ਸੋ ਇਹਦੇ 'ਚ ਵੀ ਇੱਕ ਭੇਤ ਬਹੁਤ ਵੱਡਾ, ਕਹਿੰਦਾ ਨਾ ਕਿ ਮੋਦੀ my friend, ਤਾਂ ਉਹ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਕਿ ਪ੍ਰੈਜ਼ੀਡੈਂਟ ਟਰੰਪ ਮੋਦੀ ਨੂੰ my friend ਨਾ ਕਹੇ। ਜਦੋਂ ਵੀ ਪ੍ਰੈਜ਼ੀਡੈਂਟ ਟਰੰਪ ਮੋਦੀ ਨੂੰ my friend Modi ਕਹਿੰਦੇ ਨੇ ਤਾਂ ਉਹਦੇ ਪਿੱਛੇ ਇੱਕ ਬਹੁਤ ਡੂੰਘਾ ਹਮਲਾ ਵੀ ਹੁੰਦਾ, ਜਿਹੜਾ ਕਿ ਉਹ ਮੈਨੂੰ ਲੱਗਦਾ ਕਿ ਉਹ ਆਪਣੇ ਆਪ ਦੇ ਵਿੱਚ ਕਦੇ ਟੈਰਿਫ ਦੇ ਰੂਪ ਦੇ ਵਿੱਚ, ਕਦੇ ਕਿਸੇ ਤਰੀਕੇ ਨਾਲ। ਹੁਣ ਬਹੁਤ ਵੱਡੀ ਆਉਣ ਪਿਛਲੇ ਦਿਨਾਂ ਦੇ ਵਿੱਚ ਉਹਦੇ ਬਾਰੇ ਚਰਚਾ ਕਰਦੇ ਹਾਂ ਕਿ india ਦੇ ਵਿੱਚ ਜਿਹੜਾ US ambassador ਹੈ ਉਹਦੀ ਨਿਯੁਕਤੀ ਹੋਣੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਸੋ ਜਿਹੜੇ ਲੋਕ, ਜਿਹੜੇ ਵੀਰ ਭੈਣ ਭਰਾ ਕਿਤੇ ਸ਼ੰਕਾ ਪ੍ਰਗਟ ਕਰਦੇ ਨੇ ਕਿ ਇੱਦਾਂ ਉੱਦਾਂ ਹੋ ਜਾਊਗਾ, ਉਹਨਾਂ ਨੂੰ ਮੈਂ ਦੱਸਾਂਗਾ ਕਿ ਜਿਹੜਾ Trump shakes hand with right hand and slap with left hand, ਇਹਦੇ 'ਚ ਇੱਕ ਪਾਸੇ Modi my friend handshake ਹੋ ਰਿਹਾ ਤੇ ਇੱਕ ਪਾਸੇ EU ਯੂਰਪੀ ਯੂਨੀਅਨ ਨੂੰ ਟਰੰਪ ਨੇ ਸਖਤ ਸ਼ਬਦਾਂ ਦੇ ਵਿੱਚ ਹੁਕਮ ਕੀਤਾ ਕਿ india ਦੇ ਉੱਤੇ 100% ਦੀ ਟੈਰਿਫ ਲਾਓ ਤੁਸੀਂ। ਇਹ ਖੱਬੇ ਹੱਥ ਦੀ ਚਪੇੜ ਹੈ। ਅਫਜ਼ਲ ਸਾਹਿਰ ਨਾਮ ਦਾ ਇੱਕ ਸ਼ਾਇਰ ਹੈ ਪਾਕਿਸਤਾਨ ਤੋਂ, ਤੇ ਉਹਦੀ ਇੱਕ ਬਹੁਤ ਵਧੀਆ ਕਵਿਤਾ ਹੈਗੀ ਆ, ਉਹਦਾ ਨਾਮ ਹੈ ਪਾਕਿਸਤਾਨ ਦੀ ਵਾਰ। ਉਹਦੇ 'ਚ ਉਹਨੇ ਸਪਸ਼ਟ ਸ਼ਬਦਾਂ 'ਚ ਕਿਹਾ, ਸੱਜਾ ਹੱਥ ਵਿਖਾ ਕੇ ਮਾਰੀ ਸੂ ਖੱਬੀ। ਤੇ ਇਹ ਮੈਂ ਤੁਹਾਨੂੰ ਦੱਸਾਂ ਕਿ ਪ੍ਰੈਜ਼ੀਡੈਂਟ ਟਰੰਪ ਦਾ ਜਿਹੜਾ ਟਵੀਟ ਸੀ ਨਾ, ਜਿਹਦੇ ਤੋਂ ਘਬਰਾਏ ਨੇ ਸਾਡੇ ਵੀਰ ਭੈਣ ਭਰਾ, ਉਹ ਲਿਖਦੇ ਨੇ, ਟਵੀਟ ਕਰਦੇ ਨੇ President Trump, "I am pleased to announce that India and the United States of America are continuing negotiations to address the trade barriers between our two nations."
ਕਿ ਮੈਨੂੰ ਇਹ ਦੱਸਣ 'ਚ ਖੁਸ਼ੀ ਹੋ ਰਹੀ ਆ, ਇਹ ਐਲਾਨ ਕਰਨ ਦੇ ਵਿੱਚ ਕਿ ਭਾਰਤ ਅਤੇ the great United States of America trade ਨੂੰ ਲੈ ਕੇ, ਵਪਾਰ ਨੂੰ ਲੈ ਕੇ ਜਿਹੜੀਆਂ ਰੁਕਾਵਟਾਂ ਬਣੀਆਂ ਹੋਈਆਂ ਨੇ, ਉਹ ਦੋਵਾਂ ਮੁਲਕਾਂ ਦੇ ਵਿੱਚ ਉਹਨਾਂ ਨੂੰ ਦੂਰ ਕਰਨ ਦੇ ਲਈ ਲਗਾਤਾਰ ਜਿਹੜੀ ਹੈ ਗੱਲਬਾਤ ਕਰ ਰਹੇ ਨੇ। ਤੇ I look forward to speaking with my very good friend. ਹੁਣ ਇੱਥੇ ਤਾਂ ਵੈਰੀ ਗੁੱਡ ਫਰੈਂਡ ਕਹਿੰਦਾ, ਸਿਰਫ ਮਾਈ ਫਰੈਂਡ ਨਹੀਂ ਕਿਹਾ। ਹੁਣ ਇਹਦੇ 'ਚ ਭੇਦ ਆ ਬਹੁਤ ਵਧੀਆ ਲੁਕਿਆ ਹੋਇਆ ਕਿ I look forward to speaking with my very good friend Prime Minister Modi in the upcoming weeks. ਤੇ ਮੈਨੂੰ ਉਮੀਦ ਹੈ ਕਿ ਅਗਲੇ ਹਫ਼ਤਿਆਂ ਦੇ ਵਿੱਚ ਮੇਰੀ ਗੱਲਬਾਤ ਹੋਣੀ ਹੈ ਮੇਰੇ ਬਹੁਤ ਹੀ ਜ਼ਿਆਦਾ ਵਧੀਆ ਦੋਸਤ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਲ। I feel certain that there will be no difficulty in coming to a success conclusion for both our great countries. ਸੋ ਮੈਨੂੰ ਮਹਿਸੂਸ ਹੁੰਦਾ ਕਿ ਸਾਡੇ ਦੋ ਗ੍ਰੇਟ ਮੁਲਕਾਂ ਦੇ ਵਿੱਚ, ਮਹਾਨ ਮੁਲਕਾਂ ਦੇ ਵਿੱਚ ਜਿਹੜੀ ਗੱਲਬਾਤ ਆ, ਉਹਦੇ 'ਚ ਕੋਈ ਮੁਸ਼ਕਲ ਨਹੀਂ ਆਏਗੀ। ਸੋ ਇਹ ਗੱਲ ਤਾਂ ਹੋ ਗਈ ਸਪਸ਼ਟ। ਮਾਈ ਵੈਰੀ ਗੁੱਡ ਫਰੈਂਡ ਹੋ ਗਿਆ। ਹੁਣ ਅੱਗੇ ਮਾਈ ਫਰੈਂਡ ਹੁੰਦਾ ਸੀ, ਹੁਣ ਮਾਈ ਵੈਰੀ ਗੁੱਡ ਫਰੈਂਡ ਹੋ ਗਿਆ। ਇਹ ਗੱਲ ਮੈਨੂੰ ਲੱਗਦਾ ਆਪਣੇ ਆਪ ਦੇ ਵਿੱਚ ਇਹ ਵੀ ਗ੍ਰੇਟ ਹੈ। ਸੋ ਜੇ ਆਪਾਂ ਮਤਲਬ ਇਸ ਵਿਸ਼ੇ ਦੇ ਉੱਤੇ ਹੀ ਚਰਚਾ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਪਾਸੇ ਤਾਂ ਟਰੰਪ ਸਾਰਾ ਕੁਝ ਇਹ ਬੋਲ ਰਿਹਾ, ਸਾਰਾ ਕੁਝ ਕਲੀਅਰ ਆ ਨਾਲ ਦੀ ਨਾਲ, ਤੇ ਦੂਜੇ ਪਾਸੇ ਜਿਹੜੇ ਟਰੰਪ ਦੇ ਦੂਜੇ ਮਿਨਿਸਟਰ ਨੇ, ਸੈਕਟਰੀ ਲੈਵਲ ਦੇ ਜਿਹੜੇ ਹੋਰ ਸੀਨੀਅਰ ਕਹਾਂਗਾ ਕਿ ਹਸਤੀਆਂ ਨੇ, ਵੱਡੀਆਂ ਹਸਤੀਆਂ ਨੇ, ਉਹ ਵੀ ਆਪਣੇ ਆਪ ਦੇ ਵਿੱਚ ਘੱਟ ਨਹੀਂ ਕਰ ਰਹੀਆਂ। ਉਹਨਾਂ ਨੇ ਵੀ ਸਪਸ਼ਟ ਤੌਰ ਦੇ ਉੱਤੇ ਮੋਰਚਾ ਖੋਲ੍ਹਿਆ ਹੋਇਆ India ਦੇ ਖਿਲਾਫ। India ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ। ਪੀਟਰ ਨਵਾਰੋ ਨੇ ਕਿਹਾ, "India's keyboard minions are hijacking X community notes to bury the facts." So Peter Navarro ਨੇ ਕਿਹਾ ਕਿ ਜੋ ਕੁਝ ਐਕਸ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ, India ਉਸ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਕੀਤਾ India ਨੇ। ਸੋ ਇਹ ਵੀ ਗੱਲ ਛੋਟੀ ਨਹੀਂ ਹੁੰਦੀ, ਇਹ ਬਹੁਤ ਵੱਡੀ ਗੱਲ ਹੈ। ਸੋ ਪਤਾ ਕਿ ਭਾਰਤੀਆਂ ਨੇ ਜਿਹੜੇ IT ਤੇ ਉਹ ਜਿਹੜੇ ਬਿਰਤਾਂਤ ਬਦਲਣ, ਨਵੇਂ ਬਿਰਤਾਂਤ ਸ਼ੁਰੂ ਕਰਨ ਤੇ ਪ੍ਰੋਪੇਗੈਂਡਾ ਕਰਨ ਦੇ ਵਿੱਚ ਮਾਹਿਰ ਨੇ, ਐਕਸਪਰਟ ਨੇ। ਸੋ ਪੀਟਰ ਨਵਾਰੋ ਨੇ ਉਹ ਵੀ ਗੱਲ ਕਹਿ ਦਿੱਤੀ ਹੈ। ਸੋ ਅੱਗੇ ਪੀਟਰ ਨਵਾਰੋ ਕਹਿੰਦੇ ਨੇ, "They are furious about losing unfettered access to United States market." ਸੋ ਨਾਲ ਹੀ ਉਹ ਕਹਿੰਦੇ ਕਿ ਉਹ ਡਰੇ ਹੋਏ ਨੇ ਕਿ ਉਹਨਾਂ ਨੂੰ ਅਮਰੀਕਾ ਦੀ ਜਿਹੜੀ ਇੱਕ ਵੱਡੀ ਮਾਰਕੀਟ ਆ, ਉਹਦਾ ਉਹ ਐਕਸੈਸ ਆ ਉਹਦਾ ਚਲਿਆ ਜਾਊਗਾ, ਉਹ ਮਾਰਕੀਟ ਦੂਰ ਹੋ ਰਹੀ ਹੈ ਅਮਰੀਕਾ ਦੀ ਉਹਨਾਂ ਤੋਂ। ਸੋ even as India, the Maharaja of tariffs, keeps some of the world's highest trade barriers. So Peter Navarro ਇਹ ਵੀ ਕਹਿੰਦੇ ਨੇ ਕਿ India ਮਹਾਰਾਜਾ, ਸੋ ਉਹ ਕਹਿੰਦੇ ਨੇ ਕਿ India's sky high tariffs cost United States jobs. Bharat ਦੀਆਂ ਜਿਹੜੇ ਟੈਰਿਫ ਪਲਾਨ ਨੇ ਜਾਂ ਟੈਰਿਫ ਜਿਸ ਤਰੀਕੇ ਨਾਲ ਲਾਉਂਦਾ, ਉਹਦੇ ਨਾਲ ਅਮਰੀਕਾ ਦੇ ਵਿੱਚ ਨੌਕਰੀਆਂ ਪ੍ਰਭਾਵਿਤ ਹੁੰਦੀਆਂ ਨੇ ਅਮਰੀਕੀ ਲੋਕਾਂ ਨੂੰ। ਸੋ India ਜਿਹੜਾ ਹੈ buy Russian oil purely to profit, ਤੇ ਭਾਰਤ ਵੱਲੋਂ ਰੂਸ ਤੋਂ ਜਿਹੜੀ ਗੈਸ ਖਰੀਦੀ ਜਾਂਦੀ ਹੈ ਉਹ